ਜਦੋਂ ਤੱਕ ਖਾਲਿਸਤਾਨ ਇਸ ਧਰਤੀ ਦੇ ਉੱਤੇ ਰੂਪਮਾਨ ਹੋ ਨਹੀਂ ਜਾਂਦਾ, ਜਦੋਂ ਤੱਕ ਇਸ ਧਰਤੀ ਦੇ ਅਸੀਂ ਖਾਲਸੇ ਦੇ ਰਾਜ ਦਾ ਝੰਡਾ ਪਰਚਮ ਬੁਲੰਦ ਕਰ ਨਹੀਂ ਦਿੰਦੇ, ਉਦੋਂ ਤੱਕ ਇਹ ਸੰਘਰਸ਼ ਨਹੀਂ ਰੁਕੇਗਾ ਤੇ ਨਾ ਹੀ ਉਦੋਂ ਤੱਕ ਦਲ ਖਾਲਸਾ ਦਿੱਲੀ ਦੀ ਹਕੂਮਤ ਦੇ ਸਾਹਮਣੇ ਗੋਡੀਆਂ ਟੇਕੇਗਾ। ਮੌਕੇ ਹੁਸ਼ਿਆਰਪੁਰ ਦੀ ਧਰਤੀ ਦੇ ਉੱਤੇ ਇਕੱਤਰ ਹੋਏ ਸਾਰੀ ਸਾਧ ਸੰਗਤ ਨੂੰ ਫਤਿਹ ਅਰਜ਼ ਕਰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੋਂ ਠੀਕ ਛਿਆਲੀ ਸਾਲ ਪਹਿਲਾਂ ਭਾਈ ਗਜਿੰਦਰ ਸਿੰਘ ਤੇ ਉਹਨਾਂ ਦੇ ਸਾਥੀਆਂ ਨੇ ਇੱਕ ਸਫ਼ਰ ਸ਼ੁਰੂ ਕੀਤਾ ਸੀ। ਇੱਕ ਅੱਖਾਂ ਦੇ ਵਿੱਚ ਸੁਪਨਾ ਲੈ ਕੇ ਇਸ ਸੰਘਰਸ਼ ਦੇ ਵਿੱਚੋਂ ਕੁੱਦੇ ਸੀ। ਇੱਕ ਸੁਪਨਾ ਸਵੈਮਾਨ ਨਾਲ ਜੀਣ ਦਾ, ਇੱਕ ਸੁਪਨਾ ਇਸ ਧਰਤੀ ਦੇ ਉੱਤੇ ਖਾਲਸਾਈ ਪਰਚਮ ਲਹਿਰਾਉਣ ਦਾ, ਇੱਕ ਸੁਪਨਾ ਖਾਲਿਸਤਾਨ ਨੂੰ ਰੂਪਮਾਨ ਹੁੰਦੇ ਹੋਏ ਵੇਖਣ ਦਾ। ਉਹ ਸੁਪਨਾ ਕੱਲਾ ਨੀਂਦ ਦੇ ਵਿੱਚ ਲਿਆ ਗਿਆ ਸੁਪਨਾ ਨਾ ਸਮਝੇ ਕੋਈ, ਉਹ ਇਹਨਾਂ ਜਾਗਦੀਆਂ ਅੱਖਾਂ ਦੇ ਨਾਲ ਹੋਸ਼ੋ ਹਵਾਸ਼ ਦੇ ਵਿੱਚ ਲਿਆ ਗਿਆ ਸੁਪਨਾ ਸੀ। ਤੇ ਉਹ ਸੁਪਨਾ ਸਾਕਾਰ ਕਰਨ ਦੇ ਲਈ ਦਲ ਖਾਲਸਾ ਪਿਛਲੇ ਛਿਆਲੀ ਸਾਲਾਂ ਤੋਂ ਵਚਨਬੱਧ ਆ ਔਰ ਇਹਨਾਂ ਛਿਆਲੀ ਸਾਲਾਂ ਦੇ ਵਿੱਚ ਸਾਨੂੰ ਮਾਣ ਆ ਕਿ ਕੋਈ ਵੀ ਇਹੋ ਜਿਹਾ ਸਮਾਂ ਨਹੀਂ ਆਇਆ ਜਦੋਂ ਦਲ ਖਾਲਸਾ ਦੀ ਕਿਸੇ ਲੀਡਰਸ਼ਿਪ ਨੇ ਹਿੰਦੁਸਤਾਨ ਦੀ ਹਕੂਮਤ ਦੇ ਸਾਹਮਣੇ ਗੋਡੇ ਟੇਕੇ ਹੋਣ। ਤੇ ਸਾਡਾ ਤੁਹਾਡੇ ਨਾਲ ਵਾਅਦਾ ਆ, ਜਦੋਂ ਤੱਕ ਖਾਲਿਸਤਾਨ ਇਸ ਧਰਤੀ ਦੇ ਉੱਤੇ ਰੂਪਮਾਨ ਹੋ ਨਹੀਂ ਜਾਂਦਾ, ਜਦੋਂ ਤੱਕ ਇਸ ਧਰਤੀ ਦੇ ਅਸੀਂ ਖਾਲਸੇ ਦੇ ਰਾਜ ਦਾ ਝੰਡਾ ਪਰਚਮ ਬੁਲੰਦ ਕਰ ਨਹੀਂ ਦਿੰਦੇ, ਉਦੋਂ ਤੱਕ ਇਹ ਸੰਘਰਸ਼ ਨਹੀਂ ਰੁਕੇਗਾ ਤੇ ਨਾ ਹੀ ਉਦੋਂ ਤੱਕ ਦਲ ਖਾਲਸਾ ਦਿੱਲੀ ਦੀ ਹਕੂਮਤ ਦੇ ਸਾਹਮਣੇ ਗੋਡੀਆਂ ਟੇਕੇਗਾ। ਬੇਸ਼ੱਕ ਸਮੇਂ-ਸਮੇਂ ਦੇ ਉੱਤੇ ਹਿੰਦੁਸਤਾਨ ਦੀ ਹਕੂਮਤ ਨੇ ਸਾਨੂੰ ਬੜੇ ਟੈਗ ਦਿੱਤੇ। ਭਾਈ ਗਜਿੰਦਰ ਸਿੰਘ ਨੂੰ ਅੱਤਵਾਦੀ ਕਿਹਾ, ਭਾਈ ਨਿੱਜਰ ਨੂੰ ਅੱਤਵਾਦੀ ਕਹਿ ਕੇ ਸ਼ਹੀਦ ਕੀਤਾ। ਪਿਛਲੇ ਸਾਲਾਂ ਦੇ ਵਿੱਚ ਸਾਡੇ ਹਜ਼ਾਰਾਂ ਨੌਜਵਾਨ ਇਹਨਾਂ ਨੇ ਕੋਹ ਕੋਹ ਕੇ ਮਾਰੇ, ਬਹੁਤ ਸਾਰੇ ਝੂਠੇ ਮੁਕਾਬਲਿਆਂ ਦੇ ਵਿੱਚ ਸ਼ਹੀਦ ਕੀਤੇ। ਕਈ ਤੇ ਇਹੋ ਜਿਹੇ ਵੀ ਨੇ ਜਿਨ੍ਹਾਂ ਨੂੰ ਇਹਨਾਂ ਨੇ ਮਾਰ ਮੁਕਾ ਦਿੱਤਾ, ਪਤਾ ਨਹੀਂ ਕਿੱਥੇ ਸੁੱਟ ਦਿੱਤਾ, ਕਿੱਥੇ ਸਾੜ ਦਿੱਤਾ, ਤੇ ਉਹਨਾਂ ਦੇ ਪਰਿਵਾਰਾਂ ਨੂੰ ਅੱਜ ਤੱਕ ਦੱਸਿਆ ਹੀ ਨਹੀਂ ਗਿਆ ਵੀ ਤੁਹਾਡਾ ਪੁੱਤ ਧੀ ਅਸੀਂ ਮਾਰ ਦਿੱਤਾ ਕਿ ਨਹੀਂ ਮਾਰਿਆ। ਉਹਨਾਂ ਲਾਪਤਾ ਧੀਆਂ ਪੁੱਤਾਂ ਨੂੰ, ਜਿਹੜੇ ਪੰਜਾਬ ਦੇ ਧੀ ਪੁੱਤ ਆ, ਉਹਨਾਂ ਨੂੰ ਉਹਨਾਂ ਦੀਆਂ ਮਾਵਾਂ ਸ਼ਾਇਦ ਅੱਜ ਵੀ ਉਡੀਕਦੇ ਹੋਣਗੇ ਕਦੋਂ ਉਹਦਾ ਪੁੱਤ ਦਰਵਾਜ਼ਾ ਖੋਲ ਕੇ ਘਰ ਦਾ ਅੰਦਰ ਆਵੇ। ਸੋ ਉਹ ਸਾਰੇ ਦਰਦ ਨੂੰ ਲੈ ਕੇ ਨੌਜਵਾਨੋਂ ਆਪਾਂ ਅੱਗੇ ਜਾਣਾ ਹੈ। ਸਾਡਾ ਇਹ ਸੰਘਰਸ਼ ਜਮਹੂਰੀਅਤ ਦਾ ਆ। ਅਸੀਂ ਹਥਿਆਰਬੰਦ ਸੰਘਰਸ਼ ਲੜਿਆ ਗੁਰੂ ਮਹਾਰਾਜ ਦੀ ਕਿਰਪਾ ਦੇ ਸਦਕਾ। ਅੱਜ ਦਲ ਖਾਲਸਾ ਉਸੇ ਹੀ ਸੰਘਰਸ਼ ਨੂੰ ਇੱਕ ਡੈਮੋਕ੍ਰੈਟਿਕ ਤਰੀਕੇ ਦੇ ਨਾਲ ਅੱਗੇ ਲੈ ਕੇ ਜਾ ਰਿਹਾ। ਅਸੀਂ ਦੁਨੀਆ ਦੇ ਵਿੱਚ ਆਪਣਾ ਮੈਸੇਜ ਦੇਣਾ ਚਾਹੁੰਦੇ ਹਾਂ, ਇਸੇ ਕਰਕੇ ਸੜਕਾਂ ਦੇ ਉੱਤੇ ਉਤਰਦੇ ਹਾਂ। ਪਰ ਸਾਡਾ ਇਹ ਸੜਕਾਂ ਦੇ ਉੱਤੇ ਉਤਰਨਾ ਵੀ ਕਈ ਵਾਰੀ ਸਾਡਾ ਦੁਸ਼ਮਣ ਸਾਡੇ ਆਮ ਸੰਗਤ ਦੇ ਵਿੱਚ ਗਲਤ ਮੈਸੇਜ ਭੇਜ ਦਿੰਦਾ। ਮੈਨੂੰ ਪਤਾ ਇਹ ਹੋਣਾ ਆ, ਹੁਸ਼ਿਆਰਪੁਰ ਦੀ ਧਰਤੀ ਦੇ ਉੱਤੇ ਕੁਝ ਉੱਠਣਗੇ ਸਰੀਰ, ਕੱਲ੍ਹ ਜਾਂ ਪਰਸੋਂ ਤੁਸੀਂ ਵੇਖਿਓ, ਇੱਥੋਂ ਉੱਠਣੀਆਂ ਦੋ ਚਾਰ ਆਵਾਜ਼ਾਂ, ਉਹਨਾਂ ਕਹਿਣਾ ਜੀ ਕੱਲ੍ਹ ਹੀ ਖਾਲਿਸਤਾਨ ਦੇ ਇੱਥੇ ਨਾਅਰੇ ਵੱਜਦੇ, ਕਾਹਦੇ ਲਈ ਇੱਥੇ ਮਾਹੌਲ ਖਰਾਬ ਹੁੰਦਾ ਹੈ? ਮਤਲਬ ਇਹ ਨਾਮ, ਇਹ ਲਕਬ ਸਾਨੂੰ ਦੇਤੇ ਜਾਣਗੇ ਵੀ ਤੁਸੀਂ ਮਾਹੌਲ ਖਰਾਬ ਕਰਦੇ ਹੋ। ਅਸੀਂ ਕੋਈ ਮਾਹੌਲ ਖਰਾਬ ਨਹੀਂ ਕਰਦੇ, ਅਸੀਂ ਕਿਸੇ ਨੂੰ ਮਾੜਾ ਚੰਗਾ ਨਹੀਂ ਬੋਲਦੇ। ਸਾਡੀ ਲੜਾਈ ਆਪਣੀ ਆਜ਼ਾਦੀ ਦੀ ਲੜਾਈ ਆ ਤੇ ਇਹ ਲੜਾਈ ਇਕੱਲੀ ਸਿੱਖਾਂ ਦੀ ਨਹੀਂ ਗੀ ਪਾਈ ਜਾਣੀ ਹੈ ਇਕੱਲੀ ਸਾਡੀ ਝੋਲੀ ਦੇ ਵਿੱਚ ਕਿ ਇਕੱਲੇ ਸਿੱਖ ਹੀ ਤੁਰੇ ਫਿਰਦੇ ਆ। ਜਿਹੜਾ ਹੁਸ਼ਿਆਰਪੁਰ ਦਾ ਹਿੰਦੂ ਵਿਚਾਰਾ ਕੋਈ ਸੁਣਦਾ ਪਿਆ ਆ, ਉਹ ਮੇਰੀ ਗੱਲ ਸੁਣੇ ਗੌਰ ਦੇ ਨਾਲ। ਆਪਣੇ ਸਿੱਖ ਭਰਾਵਾਂ ਨੂੰ ਤੇ ਅਸੀਂ ਸਮਝਾ ਲਾਂਗੇ ਗਾਹੇ ਬਗਾਹੇ, ਪਰ ਤੁਹਾਡੇ ਲਈ ਇਹ ਗੱਲ ਸੁਣਨੀ ਵੀ ਬੜੀ ਜ਼ਰੂਰੀ ਏ। ਖਾਲਿਸਤਾਨ ਇਕੱਲਾ ਸਿੱਖਾਂ ਦਾ ਨਹੀਂਗਾ, ਤੁਸੀਂ ਵੀ ਸਾਡੇ ਨਾਲ ਬਰਾਬਰ ਦੇ ਸ਼ਹਿਰੀ ਬਣ ਕੇ ਰਹਿਣਾ ਹੈ। ਅਸੀਂ ਪੰਜਾਬੀਆਂ ਨੇ ਰਲ ਕੇ ਰਾਜ ਕਰਨਾ ਹੈ। ਪੰਜਾਬ ਪੰਜਾਬੀਆਂ ਦਾ ਆ, ਇਹ ਆ ਸਾਡਾ ਨਾਰਾ। ਪਰ ਹਕੂਮਤ ਇੰਜ ਪੇਸ਼ ਕਰਦੀ ਹੈ ਕਿ ਨਹੀਂ, ਜਿੱਦਣ ਖਾਲਿਸਤਾਨ ਬਣ ਗਿਆ ਸ਼ਾਇਦ ਇਹਨਾਂ ਨੇ ਕੋਈ ਹਿੰਦੂ ਰਹਿਣ ਹੀ ਨਹੀਂ ਦੇਣਾ ਜਾਂ ਮੋਨਾ ਕੋਈ ਰਹਿਣ ਹੀ ਨਹੀਂ ਦੇਣਾ। ਏਦਾਂ ਦੀ ਕੋਈ ਗੱਲ ਨਹੀਂ ਗੀ। ਆਪਣੇ ਮਨਾਂ ਦੇ ਵਿੱਚੋਂ ਖਾਲਿਸਤਾਨ ਦੇ ਪ੍ਰਤੀ ਭੁਲੇਖੇ ਦੂਰ ਕਰੋ। ਸਾਡਾ ਇਸ ਟਾਈਮ ਜਿਹੜਾ ਪੰਜਾਬ ਦਾ ਬਹੁਤਾਤ ਹਿੰਦੂ ਆ, ਮੈਂ ਸਾਰੇ ਦੀ ਗੱਲ ਨਹੀਂ ਕਰਦਾ, ਜਿਹੜਾ ਬਹੁਤਾਤ ਹਿੰਦੂ ਭਰਾ ਵਾ ਸਾਡਾ, ਉਹਦਾ ਹਾਲ ਇੱਕ ਮੱਛੀ ਵਰਗਾ ਹੋਇਆ ਪਿਆ। ਕਿਹੜੀ ਮੱਛੀ ਵਰਗਾ? ਜਿਹਨੂੰ ਸ਼ਿਕਾਰੀ ਨੇ ਜਾਲ ਸੁੱਟਿਆ, ਸਮੁੰਦਰ ਦੇ ਵਿੱਚੋਂ ਕੈਦ ਕੀਤਾ ਤੇ ਬਾਹਰ ਕੱਢ ਲਿਆ, ਤੇ ਮਛਲੀ ਤੜਫਦੀ ਨੂੰ ਪਤਾ ਕੀ ਕਹਿਣ ਡਿਆ? ਤੈਨੂੰ ਮੈਂ ਬਚਾ ਲਿਆ ਡੁੱਬਣੋਂ। ਇਹੋ ਹਾਲ ਹਿੰਦੂ ਭਰਾਵਾਂ ਦਾ ਸਾਡਾ ਪੰਜਾਬ ਦਿਆਂ ਦਾ। ਉਹਨੂੰ ਸਮੁੰਦਰ ਦੇ ਵਿੱਚੋਂ, ਜਿਹੜਾ ਖਾਲਿਸਤਾਨ ਰੂਪੀ ਸਮੁੰਦਰ ਆ, ਉਹਦੇ ਤੋਂ ਬਾਹਰ ਕੱਢ ਕੇ ਤੜਫਾ ਰਹੇ ਆ, ਇਹਨਾਂ ਦੀ ਆਰਥਿਕਤਾ ਲੁੱਟ ਰਹੇ ਆ, ਇਹਨਾਂ ਦਾ ਸੱਭਿਆਚਾਰ ਲੁੱਟਿਆ ਜਾ ਰਿਹਾ ਸਾਡਾ ਪੰਜਾਬੀਆਂ ਦਾ। ਸਾਡੇ ਬੱਚੇ ਘਰੋਂ ਬੇਘਰ ਹੋ ਰਹੇ ਆ, ਸਾਡੇ ਬੱਚੇ ਨਸ਼ੇ ਦੇ ਵਿੱਚ ਮਰ ਰਹੇ ਆ, ਤੇ ਦਿੱਲੀ ਦੀ ਹਕੂਮਤ ਹਿੰਦੂ ਵਿਚਾਰੇ ਨੂੰ ਕੀ ਕਹਿੰਦੀ ਆ? ਤੈਨੂੰ ਤੇ ਅਸੀਂ ਬਚਾ ਰਹੇ ਆ ਖਾਲਿਸਤਾਨ ਤੋਂ ਦੂਰ ਰੱਖ ਕੇ। ਇਹਨਾਂ ਦਾ ਹਾਲ ਉਸੇ ਮੱਛੀ ਵਰਗਾ, ਤੜਫਦੀ ਮੱਛੀ ਵਰਗਾ। ਸੋ ਹਿੰਦੂ ਭਰਾਵੋ, ਤੁਸੀਂ ਵੀ ਇਹ ਚੀਜ਼ ਸੋਚੋ ਕਿ ਤੂੰ ਤੁਸੀਂ ਇੱਕ ਸਮੁੰਦਰ ਚੋਂ ਨਿਕਲ ਕੇ ਤੇ ਹਿੰਦੁਸਤਾਨ ਦੇ ਐਕਵੇਰੀਅਮ ਦੇ ਵਿੱਚ ਰਹਿਣਾ ਸਿਰਫ ਇਹਨਾਂ ਦੀ ਮਨੋਰੰਜਨ ਦੇ ਲਈ ਜਾਂ ਆਜ਼ਾਦ ਫਿਜ਼ਾ ਦੇ ਵਿੱਚ ਵਿਚਰ ਕੇ ਆਪਣੇ ਕਾਰੋਬਾਰ ਅੱਗੇ ਵਧਾਉਣੇ ਆ। ਮਹਾਰਾਜਾ ਰਣਜੀਤ ਸਿੰਘ ਦਾ ਰਾਜ, ਅੰਮ੍ਰਿਤਸਰ ਨੂੰ ਕਦੀ ਖੁਸ਼ਕ ਬੰਦਰਗਾਹ ਕਿਹਾ ਜਾਂਦਾ ਸੀ। ਅੱਜ ਤੁਹਾਡਾ ਇੱਥੋਂ ਜਿੰਨਾ ਵਪਾਰ ਆ, ਤੁਸੀਂ ਵੇਖੋ ਕਿੱਧਰ ਨੂੰ ਹੁੰਦਾ ਆ। ਅੰਮ੍ਰਿਤਸਰ ਦੇ ਨਾਲ ਲੱਗਦਾ ਲਾਹੌਰ ਆ, ਸਾਡਾ ਚੱਕਾ ਉਧਰ ਨੂੰ ਨਹੀਂ ਗਿਣਨ ਦਿੰਦੇ, ਤੇ ਜਿੰਨਾ ਅੰਮ੍ਰਿਤਸਰ ਦਾ ਵਪਾਰ ਆ ਸਾਰਾ ਹਿੰਦੂ ਭਰਾਵਾਂ ਦੇ ਕੋਲ ਆ। ਸੋ ਇਹ ਕੱਲੀ ਲੜਾਈ ਕੱਲੀ ਸਿੱਖਾਂ ਦੀ ਨਹੀਂ ਗੀ, ਇਹ ਸਾਡੇ ਵਪਾਰ ਦੀ ਲੜਾਈ ਆ, ਸਾਡੀ ਆਰਥਿਕਤਾ ਦੀ ਲੜਾਈ ਆ, ਸਾਡੇ ਸੱਭਿਆਚਾਰ ਦੀ ਲੜਾਈ ਆ। ਇਹ ਸਾਰੀ ਲੜਾਈ ਸਾਡੀ ਸਾਰਿਆਂ ਦੀ ਸਾਂਝੀ ਆ ਤੇ ਸਾਨੂੰ ਸਾਂਝੇ ਹੋ ਕੇ ਲੜਨਾ ਪੈਣਾ ਹੈ। ਇਹ ਜਿਹੜੇ ਹਊਏ ਖਾਲਿਸਤਾਨ ਦੇ ਪ੍ਰਤੀ ਤੁਹਾਡੇ ਮਨਾਂ 'ਚ ਪਾਏ ਨੇ, ਇਹਨਾਂ ਨੂੰ ਦੂਰ ਕਰੀਏ ਰਲ ਮਿਲ ਕੇ। ਔਰ ਅਗਲੀ ਗੱਲ, ਇਹ ਖਾਲਿਸਤਾਨ ਹੁਣ ਮੌਜੂਦਾ ਸਮੇਂ 'ਚ ਬਣੇ ਕਿਵੇਂ? ਕਈ ਕਹਿ ਦਿੰਦੇ ਜੀ ਦੂਰ ਦਾ ਖਾਬ ਆ, ਨਹੀਂ ਬਣਨਾ। ਜਿਹੜਾ ਵੀ ਖਾਬ ਲਿਆ ਗਿਆ ਹੋਵੇ ਉਹ ਤਾਂ ਹੀ ਲਿਆ ਜਾਂਦਾ ਜੇ ਉਹਦੀ ਸੱਚ ਹੋਣ ਦੀ ਕੋਈ ਪਰਸੈਂਟੇਜ ਹੋਵੇ।
ਕੋਈ ਚੀਜ਼ ਉਦਾਂ ਨਹੀਂ ਤੁਹਾਡੇ ਦਿਮਾਗ ਦੇ ਵਿੱਚ ਆਉਂਦੀ। ਸੋ ਜੇ ਖਾਲਿਸਤਾਨ ਦਾ ਨਿਸ਼ਾਨਾ ਜਾਂ ਖਾਲਿਸਤਾਨ ਦੀ ਵਿਚਾਰਧਾਰਾ ਇਸ ਦੁਨੀਆ 'ਚ ਆ, ਤੇ ਇਹ ਇੱਕ ਨਾ ਇੱਕ ਦਿਨ ਸੱਚ ਹੋਣੀ ਹੋਣੀ। ਹੁਣ ਉਹਦੇ ਲਈ ਅਸੀਂ ਮੌਜੂਦਾ ਸਮੇਂ 'ਚ ਕੀ ਕਰੀਏ? ਅਸੀਂ ਨਹੀਂ ਚਾਹੁੰਦੇ ਕਿ ਕਿਸੇ ਪਾਸੇ ਵੀ ਗੋਲੀ ਚੱਲੇ ਜਾਂ ਕਿਸੇ ਪਾਸੇ ਵੀ ਡਾਂਗ ਸੋਟਾ ਚੱਲੇ ਤੇ ਕਿਸੇ ਦਾ ਵੀ ਖੂਨ ਡੁੱਲੇ। ਨਾ ਅਸੀਂ ਚਾਹੁੰਦੇ ਹਾਂ ਕਿ ਕਿਸੇ ਵਰਦੀ ਵਾਲੇ ਦਾ ਖੂਨ ਡੁੱਲੇ ਤੇ ਨਾ ਅਸੀਂ ਚਾਹੁੰਦੇ ਹਾਂ ਕਿ ਜਿਹੜੇ ਅਸੀਂ ਸੰਘਰਸ਼ ਕਰਦੇ ਸਾਡੇ ਚੋਂ ਕਿਸੇ ਦਾ ਖੂਨ ਡੁੱਲੇ। ਪਰ ਇਹਦਾ ਮਤਲਬ ਇਹ ਨਹੀਂਗਾ ਵੀ ਅਸੀਂ ਡਰ ਦੇ ਮਾਹੌਲ 'ਚ ਇਹ ਗੱਲ ਕਹਿ ਰਹੇ ਹਾਂ। ਅਸੀਂ ਹਰ ਇੱਕ ਜਾਨ ਦੀ ਕਦਰ ਕਰਦੇ ਹਾਂ ਔਰ ਉਹਦੇ ਲਈ ਅਸੀਂ ਇੰਡੀਆ ਨੂੰ ਵੀ ਇਹ ਗੱਲ ਕਹਿਣਾ ਚਾਹੁੰਦੇ ਹਾਂ ਕਿ ਦੁਨੀਆ ਦਾ ਜਿਹੜਾ ਇੱਕ ਅਸੂਲ ਆ ਕਿ ਹਰ ਇੱਕ ਬੰਦੇ ਨੂੰ ਸਵੈ ਨਿਰਣੇ ਦਾ ਅਧਿਕਾਰ ਯੂਐਨ ਦਿੰਦਾ ਆ, ਉਹੀ ਯੂਐਨ ਜਿਹਦੇ ਵਿੱਚ ਇੰਡੀਆ ਵੀ ਜਾ ਕੇ ਆਪਣੀ ਕੁਰਸੀ ਡਾਹ ਕੇ ਬਹਿੰਦਾ। ਜੇ ਤੂੰ ਉਸ ਯੂਐਨ ਦੇ ਵਿੱਚ ਜਾ ਕੇ ਕੁਰਸੀ ਡਾਹ ਕੇ ਬਹਿੰਦਾ ਆ ਤੇ ਉਹਦਾ ਹੀ ਕਾਨੂੰਨ ਜਿਹੜਾ ਹਰ ਇੱਕ ਇਨਸਾਨ ਨੂੰ ਇਹ ਹੱਕ ਦਿੰਦਾ ਆ ਕਿ ਤੂੰ ਆਪਣਾ ਭਵਿੱਖ ਤੈਅ ਕਰ ਸਕਦਾ ਆ ਕਿ ਤੂੰ ਕਿਸੇ ਮੁਲਕ ਦੇ ਨਾਲ ਰਹਿਣਾ ਕਿ ਨਹੀਂ ਰਹਿਣਾ, ਉਹ ਹੱਕ ਪੰਜਾਬ ਦੇ ਲੋਕਾਂ ਨੂੰ ਦਿੱਤਾ ਜਾਵੇ। ਸਵੈ ਨਿਰਣੇ ਦਾ ਅਧਿਕਾਰ ਪੰਜਾਬ ਨੂੰ ਦਿੱਤਾ ਜਾਵੇ। ਰੈਫਰੈਂਡਮ ਪੰਜਾਬ ਦੇ ਵਿੱਚ ਕਰਵਾਇਆ ਜਾਵੇ। ਰੈਫਰੈਂਡਮ ਦਾ ਇੰਨਾ ਹੋਵਾ ਕਾਹਦੇ ਲਈ ਆ? ਪੰਜ ਸਾਲਾਂ ਬਾਅਦ ਤੁਸੀਂ ਵੋਟਾਂ ਵੀ ਤਾਂ ਕਰਾਉਂਦੇ ਹੀ ਹੋ। ਪੰਜ ਸਾਲ ਤੇ ਬਹੁਤ ਔਖੇ ਲੰਘਦੇ ਤੇ ਦੂਜੇ ਸਾਲ ਕੋਈ ਨਾ ਕੋਈ ਵੋਟ ਤੁਰੀ ਜਾਂਦੀ ਹੈ। ਜੇ ਤੁਸੀਂ ਪੂਰੇ ਮੁਲਕ ਦੇ ਵਿੱਚ ਹਰ ਰੋਜ਼ ਕੋਈ ਨਾ ਕੋਈ ਇਲੈਕਸ਼ਨ ਕਰਾ ਸਕਦੇ ਹੋ ਤੇ ਪੰਜਾਂ ਸੱਤਾਂ ਦਸਾਂ ਸਾਲਾਂ ਬਾਅਦ ਇੱਕ ਰੈਫਰੈਂਡਮ ਕਰਾਉਂਦੇ ਆ, ਤੁਹਾਨੂੰ ਕੀ ਹੁੰਦਾ? ਸੋ ਰੈਫਰੈਂਡਮ ਕਰਾਓ। ਜੇ ਤੁਸੀਂ ਕਹੋ ਜੀ ਨਹੀਂ ਅਸੀਂ ਨਹੀਂ ਕਰਾ ਸਕਦੇ, ਤੇ ਤੁਹਾਨੂੰ ਇਹ ਕੌਣ ਪੁੱਛਣ ਜਾਂਦਾ ਵੀ ਸਾਡੇ ਉੱਤੇ ਬੰਦਾ ਕਿਹੜਾ ਲਾਗੂ ਕਰਨਾ, ਉਹਦੀ ਇਲੈਕਸ਼ਨ ਕਰਾਓ? ਉਹ ਵੀ ਤੇ ਸਾਡੇ ਤੇ ਥੋਪਦੇ ਹੀ ਹੋ। ਸੋ ਇਹ ਰੈਫਰੈਂਡਮ ਪੰਜਾਬ ਦੇ ਲੋਕ ਮੰਗਦੇ ਨੇ। ਅਸੀਂ ਚਾਹੁੰਦੇ ਹਾਂ ਕਿ ਪੰਜਾਬ ਦੇ ਵਿੱਚ ਰੈਫਰੈਂਡਮ ਹੋਵੇ, ਪਰ ਇਹ ਰੈਫਰੈਂਡਮ ਯੂਐਨ ਦੇ ਅਧੀਨ ਹੋਵੇ, ਸੰਯੁਕਤ ਰਾਸ਼ਟਰ ਦੇ ਅਧੀਨ ਹੋਵੇ। ਤੇ ਜਦੋਂ ਤੱਕ ਸਾਡੀ ਗੱਲ ਇੰਡੀਆ ਨਹੀਂ ਸੁਣਦਾ, ਉਦੋਂ ਤੱਕ ਸਾਨੂੰ ਦੁਨੀਆ ਦੇ ਵਿੱਚ ਆਪਣੀ ਆਵਾਜ਼ ਬੁਲੰਦ ਕਰਨ ਦੇ ਲਈ ਸੜਕਾਂ ਦੇ ਉਤਰਦੇ ਰਹਿਣਾ ਚਾਹੀਦਾ। ਇਸੇ ਚੀਜ਼ ਲਈ ਅੱਜ ਤੁਸੀਂ ਝੰਡੇ ਤੇ ਫਲੈਗ ਲੈ ਕੇ ਸੜਕਾਂ ਦੇ ਉੱਤੇ ਉਤਰੇ ਆ। ਸੋ ਸਾਡਾ ਇਹ ਮੈਸੇਜ ਦੁਨੀਆ ਦੇ ਵਿੱਚ ਜਾਵੇ। ਅਸੀਂ ਦੁਨੀਆ ਨੂੰ ਵੀ ਅਪੀਲ ਕਰਦੇ ਹਾਂ ਕਿ ਜੇ ਇੰਡੀਆ ਸਿੱਧੇ ਤਰੀਕੇ ਨਾਲ ਨਹੀਂ ਮੰਨਦਾ ਤੇ ਇਹਦੇ ਉੱਤੇ ਇਕਨੋਮਿਕਲ ਸੈਂਕਸ਼ਨਸ ਲਾਈਆਂ ਜਾਣ ਜਾਂ ਕੋਈ ਵੀ ਇਹਦੇ ਉੱਤੇ ਹੱਥਕੰਡਾ ਵਰਤਿਆ ਜਾਵੇ ਤੇ ਇਹਨੂੰ ਇਸ ਗੱਲ ਦੇ ਲਈ ਯਕੀਨੀ ਬਣਾਇਆ ਜਾਵੇ ਕਿ ਜਿਹੜੀਆਂ ਕੌਮਾਂ ਇਹਦੇ ਖਿਲਾਫ ਸੰਘਰਸ਼ ਕਰ ਰਹੀਆਂ ਨੇ ਆਜ਼ਾਦੀ ਲੈਣ ਦੇ ਲਈ, ਉਹਨਾਂ ਨੂੰ ਆਜ਼ਾਦੀ ਦੇ ਲਈ ਸਵੈ ਨਿਰਣੇ ਦਾ ਅਧਿਕਾਰ ਦਿੱਤਾ ਜਾਵੇ। ਸੋ ਉਸ ਗੱਲ ਨੂੰ ਲੈ ਕੇ ਅੱਗੇ ਜਾਣ ਦੇ ਲਈ ਦਲ ਖਾਲਸਾ ਇਸ ਗੱਲ ਦਾ ਐਲਾਨ ਕਰਦਾ ਆ ਕਿ ਹਰ ਪਿੰਡ ਪਿੰਡ ਅਸੀਂ ਜਾਵਾਂਗੇ, ਰੈਫਰੈਂਡਮ ਦੀ ਗੱਲ ਕਰਾਂਗੇ ਜਿਹੜਾ ਕਿ ਯੂਐਨ ਦੇ ਅਧੀਨ ਹੋਵੇਗਾ, ਉਹਦੀਆਂ ਬਰੀਕੀਆਂ ਲੋਕਾਂ ਨੂੰ ਸਮਝਾਵਾਂਗੇ ਔਰ ਆਪਣੀ ਗੱਲ ਨੂੰ ਅੱਗੇ ਲੈ ਕੇ ਜਾਣ ਦੇ ਲਈ ਅਸੀਂ ਵਚਨਬੱਧ ਹਾਂ। ਔਰ ਅਖੀਰ ਦੇ ਉੱਤੇ ਮੈਂ ਇੱਕ ਬੇਨਤੀ ਹੋਰ ਕਰ ਦੇਣੀ ਚਾਹੁੰਦਾ, ਸਰਦਾਰ ਗਜਿੰਦਰ ਸਿੰਘ ਜਿਹੜੇ ਕਿ ਦਲ ਖਾਲਸਾ ਦੇ ਬਾਨੀ, ਉਹ ਪਿਛਲੀ ਦਿਨ ਸਾਨੂੰ ਜਿਹੜਾ ਵਿਛੋੜਾ ਦੇ ਕੇ ਚਲੇ ਗਏ ਨੇ।
ਬਹੁਤ ਕੁਝ ਉਹਨਾਂ ਨੇ ਲਿਖਿਆ ਔਰ ਨੌਜਵਾਨਾਂ ਨੇ ਪੜ੍ਹਿਆ ਸੁਣਿਆ। ਇਹ ਸਾਡੀ ਹੁਣ ਜ਼ਿੰਮੇਵਾਰੀ ਬਣਦੀ ਹੈ ਕਿ ਜੋ ਕੁਝ ਉਹਨਾਂ ਨੇ ਲਿਖਿਆ, ਚਾਹੇ ਕਵਿਤਾਵਾਂ ਨੇ ਚਾਹੇ ਲੇਖ ਨੇ, ਉਹਨਾਂ ਨੂੰ ਇੱਕ ਕਿਤਾਬਚੇ ਦਾ ਰੂਪ ਦਿੱਤਾ ਜਾਵੇ। ਔਰ ਦਲ ਖਾਲਸਾ ਇਸ ਗੱਲ ਦਾ ਵਾਅਦਾ ਕਰਦਾ ਹੈ ਕੌਮ ਦੇ ਅੱਗੇ ਕਿ ਅਸੀਂ ਉਹਨਾਂ ਦੀਆਂ ਲਿਖਤਾਂ ਨੂੰ ਇੱਕ ਕਿਤਾਬਚੇ ਦੇ ਰੂਪ ਦੇ ਵਿੱਚ, ਚਾਹੇ ਉਹਦੀਆਂ ਦੋ ਜਿਲਦਾਂ ਛਪਣ ਜਾਂ ਤਿੰਨ ਛਪਣ, ਉਹ ਇਕੱਠੇ ਕਰਾਂਗੇ, ਛਾਪਾਂਗੇ। ਔਰ ਮੈਂ ਹਰ ਇੱਕ ਬੰਦਾ ਜਿਹੜਾ ਸੁਣਦਾ ਉਹਨੂੰ ਅਪੀਲ ਕਰਦਾ, ਜਿਹੜਾ ਕਿ ਬੇਸ਼ੱਕ ਇੱਥੇ ਨਹੀਂ ਹੈ ਤੇ ਬਾਅਦ ਚ ਉਹਦੇ ਤੱਕ ਸੁਨੇਹਾ ਜਾਣਾ, ਕਿ ਕੋਈ ਕਾਹਲੀ ਦੇ ਵਿੱਚ ਭਾਜੀ ਦੀਆਂ ਲਿਖਤਾਂ ਨੂੰ ਇਕੱਠਿਆਂ ਕਰਕੇ ਅਧੂਰੀਆਂ ਨਾ ਛਾਪਣ ਦੀ ਕੋਸ਼ਿਸ਼ ਕਰੇ। ਸੋ ਜੇ ਕੋਈ ਛਾਪਣਾ ਚਾਹਵੇ ਵੀ, ਜੇ ਕੋਈ ਇਕੱਤਰ ਕਰਨ ਦਾ ਚਾਹਵਾਨ ਹੈ ਉਹ ਕਰੇ, ਪਰ ਸਾਡਾ ਉਹਨਾਂ ਦੇ ਨਾਲ ਇਹੀ ਬੇਨਤੀ ਹੈ ਕਿ ਅਸੀਂ ਉਹਨਾਂ ਦੀਆਂ ਸਾਰੀਆਂ ਲਿਖਤਾਂ ਨੂੰ ਛਾਪਾਂਗੇ ਔਰ ਦੁਨੀਆ ਦੇ ਵਿੱਚ ਵੰਡਾਂਗੇ। ਸੋ ਉਹਨਾਂ ਨੂੰ ਇਹੀ ਸ਼ਰਧਾਂਜਲੀ ਹੋਵੇਗੀ। ਸੋ ਅਖੀਰ ਦੇ ਉੱਤੇ ਮੈਂ ਆਪਣੀ ਇਸੇ ਗੱਲ ਨੂੰ ਦੁਬਾਰਾ ਫਿਰ ਦੁਹਰਾਉਂਦਾ ਆ ਕਿ ਪਿਛਲੇ ਛਿਆਲੀ ਸਾਲਾਂ ਦਾ ਸਫ਼ਰ ਦਲ ਖਾਲਸਾ ਦਾ ਅੱਜ ਵੀ ਨਿਰੰਤਰ ਜਾਰੀ ਆ ਔਰ ਇਹ ਖਾਲਿਸਤਾਨ ਦੀ ਪ੍ਰਾਪਤੀ ਤੱਕ ਜਾਰੀ ਰਹੇਗਾ। ਅਸੀਂ ਅਮਨ ਕਾਨੂੰਨ ਦੀ ਮਤਲਬ ਭੰਗ ਨਹੀਂ ਕਰਨਾ ਚਾਹੁੰਦੇ, ਬਲਕਿ ਉਸੇ ਕਾਨੂੰਨ ਦੇ ਤਹਿਤ ਸਾਨੂੰ ਮਿਲਿਆ ਜਿਹੜਾ ਅਧਿਕਾਰ ਆ, ਸਵੈ ਨਿਰਣੈ ਦਾ ਅਧਿਕਾਰ, ਉਹ ਲੈਣਾ ਚਾਹੁੰਦੇ ਹਾਂ, ਉਹ ਮੰਨਣਾ ਚਾਹੁੰਦੇ ਹਾਂ ਔਰ ਆਪਣਾ ਫੈਸਲਾ ਕਰਨਾ ਚਾਹੁੰਦੇ ਹਾਂ। ਜੇ ਸਾਡੇ ਪੰਜਾਬ ਦੇ ਲੋਕ ਉਸ ਹੱਕ ਦੇ ਵਿੱਚ ਇਹ ਵੋਟ ਪਾ ਦੇਣਗੇ ਵੀ ਅਸੀਂ ਖਾਲਿਸਤਾਨ ਦਾ ਹਿੱਸਾ ਨਹੀਂ ਬਣਨਾ, ਤੇ ਸਾਨੂੰ ਉਹ ਵੀ ਮਨਜ਼ੂਰ, ਪਰ ਜੇ ਉਹ ਕਹਿਣ ਕਿ ਅਸੀਂ ਖਾਲਿਸਤਾਨ ਲੈਣਾ ਆ ਤੇ ਬਹੁਤਾਤ ਗਿਣਤੀ ਖਾਲਿਸਤਾਨ ਦੇ ਹੱਕ 'ਚ ਵੋਟ ਪਾਵੇ, ਤੇ ਫਿਰ ਇੰਡੀਆ ਵੀ ਮੈਚੁਰਿਟੀ ਵਿਖਾਲੇ, ਖਾਲਿਸਤਾਨ ਨੂੰ ਇੱਕ ਮਾਨਤਾ ਦੇਵੇ ਔਰ ਦੁਨੀਆ ਦੇ ਵਿੱਚ ਖਾਲਿਸਤਾਨ ਇੱਕ ਮੁਲਕ ਬਣ ਕੇ ਇਸ ਮੁਲਕ ਦੇ ਨਾਲ ਰਵੇ। ਸੋ ਅਖੀਰ ਤੇ ਫਿਰ ਮੈਂ ਸਾਰੇ ਦੇ ਸਾਰੇ ਆਪਣੇ punjabi ਭਾਈਚਾਰੇ ਨੂੰ ਅਪੀਲ ਕਰਦਾ, ਭਰਾਵੋ, ਪੰਜਾਬ ਪੰਜਾਬੀਆਂ ਦਾ ਆ, ਸਾਡਾ ਤੁਹਾਡਾ ਸਾਰਿਆਂ ਦਾ ਸਾਂਝਾ ਆ। ਚਾਹੇ ਇੱਥੇ ਦਾ ਹਿੰਦੂ ਆ, ਚਾਹੇ ਮੁਸਲਮਾਨ ਆ, ਚਾਹੇ ਈਸਾਈ ਆ, ਤੇ ਚਾਹੇ ਕੋਈ ਮੇਰਾ ਭਰਾ ਕਿਸੇ ਵੀ ਧਰਮ ਨੂੰ ਨਹੀਂ ਮੰਨਦਾ ਉਹਦਾ ਵੀ, ਪਰ ਇਹ ਪੰਜਾਬ ਪੰਜਾਬੀਆਂ ਦਾ ਆ, ਇਹਨੂੰ ਅਸੀਂ ਦਿੱਲੀ ਦੇ ਹੱਥੋਂ ਬਰਬਾਦ ਹੁੰਦਾ ਨਹੀਂ ਵੇਖ ਸਕਦੇ। ਸੋ ਜੇ ਤੁਸੀਂ ਚਾਹੁੰਦੇ ਹੋ ਕਿ ਪੰਜਾਬ ਖੁਸ਼ਹਾਲ ਰਵੇ ਤੇ ਫਿਰ ਉੱਠੋ, ਆਵਾਜ਼ ਬੁਲੰਦ ਕਰੋ। ਤੁਹਾਡੀ ਇੱਕ ਇੱਕ ਆਵਾਜ਼ ਮਾਇਨੇ ਰਖਾਉਂਦੀ। ਜਿਵੇਂ ਸਰਕਾਰਾਂ ਤੁਹਾਨੂੰ ਕਹਿੰਦੀਆਂ ਨਾ ਕਿ ਤੁਹਾਡੀ ਇੱਕ ਇੱਕ ਵੋਟ ਮਾਇਨੇ ਰਖਾਉਂਦੀ ਆ, ਐਵੇਂ ਤੁਹਾਡੇ ਵੱਲੋਂ ਚੁੱਕੀ ਗਈ ਇੱਕ ਇੱਕ ਆਵਾਜ਼ ਮਾਇਨੇ ਰਖਾਉਂਦੀ ਆ। ਆਪਣੇ ਹੱਕਾਂ ਨੂੰ ਪਹਿਚਾਣੋ ਔਰ ਉਹਦੇ ਲਈ ਆਵਾਜ਼ ਬੁਲੰਦ ਕਰਨੀ ਸਿੱਖੋ। ਔਰ ਦਲ ਖਾਲਸਾ ਉਸ ਆਵਾਜ਼ ਦਾ ਝੰਡਾ ਬਰਦਾਰ ਆ ਔਰ ਅਸੀਂ ਬਣੇ ਰਵਾਂਗੇ ਜਦੋਂ ਤੱਕ ਖਾਲਿਸਤਾਨ ਇਸ ਧਰਤੀ ਦੇ ਉੱਤੇ ਰੂਪਮਾਨ ਹੋ ਨਹੀਂ ਜਾਂਦਾ।
ਬੋਲੇ ਸੋ ਨਿਹਾਲ।
ਸੋ ਅਖੀਰ ਤੇ ਫੇਰ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਜਿੰਨੇ ਇੱਥੇ ਵੀਰ ਪਹੁੰਚੇ ਨੇ, ਬਿਨਾਂ ਕਿਸੇ ਦਾ ਨਾਮ ਲਏ ਸਾਰੇ ਸਤਿਕਾਰਤ ਹੋ, ਚਾਹੇ ਕੋਈ ਇੱਕ ਕਦਮ ਤੁਰਿਆ ਤੇ ਚਾਹੇ ਕੋਈ ਸ਼ੁਰੂ ਤੋਂ ਲੈ ਕੇ ਐਂਡ ਤੱਕ ਸਾਡੇ ਨਾਲ ਤੁਰਿਆ, ਉਹਨਾਂ ਸਾਰਿਆਂ ਦਾ ਧੰਨਵਾਦ।